ਉਹ ਤਾਂ ਸੁਣ ਕੇ ਉਹੀ ਗੱਲ, ਉਹ ਗੱਲ ਨਹੀਂ ਬਦਲਦਾ।
ਉਹ ਗੱਲ ਹੋਰ ਕਿਹੜੇ ਲੋਟ ਰੱਖਾਂ ਵੀ ਤੇਰਾਂ ਤੇਰਾਂ ਤੋਂ ਮੈਂ ਦਸ ਤੇ ਆ ਗਿਆ, ਤਿੰਨ ਘਟ ਗਿਆ।
ਤੂੰ ਬਾਈ ਇੱਕ ਤੂੰ ਇੱਕੇ ਗੱਲ ਮੈਨੂੰ ਦੱਸ ਦੇ ਬਈ ਹੁਣ ਲਾਸਟ ਮੈਂ ਤੂੰ ਕੱਟ ਨਹੀਂ ਦਿੰਦਾ ਬਈ ਮੇਰੀ ਲੀਕ ਆ। ਬਈ ਹੁਣ ਲਾਸਟ ਕਿੰਨੇ ਦੀ ਦੇਂਗਾ ਐਂਡ ਤੇ?
ਉਹ ਲਾਸਟ ਹੀ ਦੱਸਦਾ, ਹੋਰ ਕਿਵੇਂ ਫਸਟ ਦੱਸਦਾ? ਹੁਣ ਲਾਸਟ ਹੀ ਦੱਸਿਆ।
ਤੂੰ
ਕੀ ਤੇ ਰੌਲਾ ਪੈ ਰਿਹਾ ਹੁਣ?
ਇਹ ਭਾਈ ਨੂੰ ਬੱਕਰੀ ਦੁਬਾਰੇ ਤੇ ਆਪਾਂ ਆਹ ਲਾਲ ਇਹ ਇਹ ਬੋਲਿਆ ਦਸ ਹਜ਼ਾਰ ਰੁਪਈਆ ਦੇ ਦਿਓ।
ਕਿਹੜੀ ਬੱਕਰੀ ਆ? ਇਹ ਵਾਲੀ। ਹਾਂ।
ਹੈ ਇਹਨੇ ਸਾਢੇ ਸੱਤ ਲਾਇਆ ਤੀ, ਮੈਂ ਚੱਲ ਅੱਠ ਦੀ ਕਰਤੀ।
ਹੂੰ
ਹੈ ਇਹ ਬੋਲਿਆ ਦਸ ਤੋਂ ਘੱਟ, ਮੈਂ ਕਿਹਾ ਮੂੰਹ ਮੰਗੀ ਮੌਤ ਮਿਲਦੀ ਹੁੰਦੀ ਹੈ ਕਦੇ?
ਹੂੰ
ਹੁਣ ਤਾਂ ਸੌਦਾ ਤੈਨੂੰ ਦੱਸਿਆ ਕੋਈ ਘੱਟ ਵੱਢ ਕੇ ਹੀ ਆ। ਤੂੰ ਹੁਣ ਲਾਸਟ ਗੱਲ ਦੱਸ ਦੇ ਬਈ।
ਨਹੀਂ ਚਲੋ ਜੇ ਤੁਹਾਨੂੰ ਕੋਈ ਪੜਤਾ ਖਾਂਦਾ ਤਾਂ ਦੇਖ ਲਓ।
ਕੱਟ ਵੱਟ ਤਾਂ ਕਰਨੀ ਪੈਣੀ ਆ ਮਾੜੀ ਮੋਟੀ ਤਾਂ।
ਹਾਂ, ਤੂੰ ਇੱਕੇ ਗੱਲ ਮੁਕਾ ਦੇ ਬਈ, ਲਾਸਟ ਮੈਂ ਤੂੰ ਕੱਟਦੀ।
ਕੱਟ ਵੱਢ ਕਰ ਕੀ ਦੱਸਤੇ ਆਇਆ ਬਾਈ।
ਅੱਛਾ ਠੀਕ ਆ, ਕੱਟ ਵੱਟ ਤਾਂ ਕਰ ਲਈ ਬਾਈ ਇਹਨੇ।
ਹਾਂ, ਉਦੋਂ ਦੀ ਤੜ ਸਵੇਰ ਦੀ ਨੇ ਕੱਟ ਵੱਢ ਕਰ ਕਰ ਕੀ ਦੱਸਤੇ ਆਇਆ।
ਤੂੰ ਲਾਸਟ ਤੇ ਕਿੰਨੀ ਦੀ ਆਉਂਦੀ ਹੈ ਤੇਰੀ ਇੱਕੇ ਗੱਲ?
ਦਸ ਲਾਸਟ ਹੀ ਦੱਸ ਆਖਿਆ, ਫਸਟ ਹਾਂ।
ਉਹ ਤਾਂ ਸੁਣ ਗਿਆ ਦੱਸ ਤੋਂ ਆਪਾਂ ਨੂੰ ਬਈ ਇੱਕੇ ਗੱਲ ਮੁਕਾ ਦੇ ਬਈ ਤੂੰ ਕੱਢ ਹੁਣ ਦੇਣੀ ਨਹੀਂ, ਲੀਕ ਆ ਮੇਰੀ।
ਉਹ ਹੋਰ ਕਿਵੇਂ ਆਖਾਂ?
ਲੈ
ਪਹਿਲਾਂ ਮੈਂ ਇਹਦਾ ਦੇਖ ਤੇਰਾਂ ਆਖਿਆ ਸੀ, ਹੁਣ ਦਸ ਤੇ ਆ ਗਿਆ।
ਹੁਣ ਤੁਸੀਂ ਕਿੰਨੇ ਤੇ ਆ ਗਏ?
ਐਨੇ ਭਾਈ ਨੇ ਸੱਤ ਲਾਏ ਤੀ ਮੁੰਡੇ ਨੇ, ਮੈਂ ਚੱਲ ਅੱਠ ਦੀ ਕਹਿਤਾ, ਮੈਂ ਹਜ਼ਾਰ ਵਧਾਤਾ।
ਹਾਂ।
ਹੁਣ ਦੱਸ ਤੂੰ ਬਈ ਕਿਵੇਂ ਕਰਾ ਕੇ ਰਾਜੀ ਐ ਸੌਦਾ?
ਹੂੰ
ਦਸ।
ਉਹ ਤਾਂ ਸੁਣ ਕੇ ਉਹੀ ਗੱਲ, ਉਹ ਗੱਲ ਨਹੀਂ ਬਦਲਦਾ।
ਉਹ ਗੱਲ ਹੋਰ ਕਿਹੜੇ ਲੋਟ ਰੱਖਾਂ ਵੀ ਤੇਰਾਂ ਤੇਰਾਂ ਤੋਂ ਮੈਂ ਦਸ ਤੇ ਆ ਗਿਆ, ਤਿੰਨ ਘਟ ਗਿਆ।
ਤੂੰ ਬਾਈ ਇੱਕ ਤੂੰ ਇੱਕੇ ਗੱਲ ਮੈਨੂੰ ਦੱਸ ਦੇ ਬਈ ਹੁਣ ਲਾਸਟ ਮੈਂ ਤੂੰ ਕੱਟ ਨਹੀਂ ਦਿੰਦਾ ਬਈ ਮੇਰੀ ਲੀਕ ਆ ਜਮਾ।
ਉਹ ਲਾਸਟ ਕਿਹੜੇ ਲੋਟ ਦੱਸਾਂ ਵੀ
ਦਸ ਕਹਿ ਰਿਹਾ ਏ,
ਉਹ ਤਾਂ ਸੁਣ ਗਿਆ, ਹੁਣ ਦਸ ਮੰਗੇ ਤੂੰ ਤਾਂ ਦਸ ਨਹੀਂ ਮਿਲਦਾ ਹੁੰਦਾ।
ਉਹ ਦੱਸਦਾ ਫਿਰ ਮੈਂ ਠੀਕ ਆ, ਜੇ ਤੈਨੂੰ ਠੀਕ ਆ ਉਹਦਾ ਤਾਂ ਲੈ ਲਓ ਭਾਈ।
ਤੇ ਬਾਰਾਂ ਮੰਗ ਲੈ
ਮੈਂ ਬਾਰਾਂ ਮੰਗ ਲੈਣਾ, ਫਿਰ ਦਸ ਤੇ ਦੁਬਾਰੇ ਆ ਜੂ, ਹੋਰ ਕੀ ਹੈ।
ਤੂੰ, ਦੋ ਵਾਰ ਪੰਦਰਾਂ ਮੰਗ ਲੈ। ਕਿੰਨੇ ਦੀ ਚੱਲਦੀ ਹੈ ਲਾਸਟ ਤੇ?
ਐ ਕਰ
ਇੱਕੇ ਗੱਲ ਮੁਕਾ ਦੇ।
ਦਸ, ਹੋਰ ਕੀ।
ਉਹੀ ਜਵਾਕਾਂ ਵਾਲੀ ਗੱਲਾਂ ਬਈ ਦਸ ਦਸ ਬਈ ਉਹ ਤਾਂ ਸੁਣ ਗਿਆ ਬਈ ਦਸ ਤੋਂ ਸੁਣ ਗਿਆ ਬਈ ਤੈਂ ਮੁੱਲ ਕਰਤਾ, ਬਈ ਹੁਣ ਲਾਸਟ ਕਿੰਨੇ ਦੀ ਦੇਂਗਾ ਐਂਡ ਤੇ?
ਉਹ ਲਾਸਟ ਹੀ ਦੱਸਦਾ, ਹੋਰ ਕਿਵੇਂ ਫਸਟ ਦੱਸਦਾ? ਹੁਣ ਲਾਸਟ ਹੀ ਦੱਸਿਆ।
ਤੂੰ ਤਾਂ ਉਹੀ ਗੱਲ ਕਰਦਾ ਬਈ, ਮੈਂ ਉਹ ਤਾਂ ਤੇਰੀ ਗੱਲ ਮੰਨਦੇ ਆ ਬਈ ਹੁਣ ਤੈਂ ਦਸ ਮੰਗ।
ਇਹ ਕੁਝ ਹੋਰ ਸੁਣਨਾ ਚਾਹੁੰਦਾ ਇਹ ਦਸ ਤੋਂ ਇਲਾਵਾ।
ਹਾਂ ਬਈ ਤੂੰ ਲਾਸਟ
ਗੱਲ ਆ ਗਈ
ਗੱਲ ਇਹ ਆ।
ਹਾਂ ਤੇਰਾ ਸੌਦਾ ਕਰਾ ਦਿੰਦੇ ਆਪਾਂ ਕਿਹੜੀ ਤੇ ਤੂੰ ਕੋਈ ਦਲਾਲੀ ਲੈਣੀ ਨਾ ਤੂੰ ਲੈਣੀ ਨਾ ਬਈ ਇੱਕੇ ਅਖੀਰ ਦੱਸ ਬਈ ਤੂੰ ਕੱਟ ਮੈਂ ਦਿੰਦਾ ਨਹੀਂ।
ਹਾਂ
ਨਾ, ਇਹ ਤੋਂ ਘੱਟ ਨਹੀਂ।
ਤੂੰ ਦੱਸ ਦੇ ਖੀਰ ਬਈ ਇਦੂ ਵੱਧ ਵੱਧ ਮੈਂ
ਕਿਉਂ ਐਵੇਂ ਕੀ ਫਾਇਦਾ?
ਹਾਂ
ਲੈਂਦਾ ਨਹੀਂ।
ਹੂੰ
ਦਾ ਤੁਸੀਂ ਕਰ ਦੋ ਚਾਰ ਬੰਦੇ ਖੜੇ
ਨਾ ਨਾ, ਇਹਨੇ ਤਾਂ ਦਸ ਤੇ ਅੜਿਆ ਖੜਾ, ਹੁਣ ਤੂੰ ਦੱਸ ਦੇ।
ਉਹ ਤੇ ਮੈਂ ਆਇਆ ਵੀ ਬਹੁਤ ਤੋਂ ਘੱਟ ਕੇ ਆਇਆ ਯਾਰ, ਤੇਰਾਂ ਤੋਂ ਲੈ ਘੱਟ ਕੇ
ਆ ਦੇ ਮੇਰੀ ਗੱਲ ਸੁਣ,
ਹਜ਼ਾਰ ਮੰਗੀ ਜਾਂਦਾ ਹੈ।
ਆ ਗਿਆ ਦੱਸ।
ਐਨੇ ਲਾਤੀ ਗਿਆ ਸੱਤ, ਮੈਂ ਕਰਿਆ ਤੀ ਅੱਠ, ਦੇਖ ਦਸ ਦਾ ਫਰਕ, ਇਹਨੇ ਦੋ ਹਜ਼ਾਰ ਦਾ ਫਰਕ ਆ।
ਹੂੰ ਦੋ ਹਜ਼ਾਰ ਦਾ ਫਰਕ ਆ।
ਹੈ ਜੱਦ ਤੇ ਨਿਬੜ ਗਿਆ ਬਸ, ਹੁਣ ਖੁਸ਼ ਆ?
ਨਾ
ਚੱਲ ਦੇਖੀ ਜਾਊਗੀ ਹੁਣ, ਚੱਲ ਕਰਤੀ ਬਸ ਚਾਰ ਬੰਦਿਆਂ ਦੀ ਕਰਤੀ।
ਨਹੀਂ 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 ਮੈਂ ਘੱਟ ਕੇ ਆਇਆ ਵੀਰੇ ਯਾਰ ਦਸ ਤੇ। ਨਾ
ਚੱਲ ਇਹ ਬਸ ਉਹ ਚੱਲ ਚਾਰ ਬੰਦਿਆਂ ਦੀ ਜ਼ੁਬਾਨ ਹੋ ਗਈ ਹੁਣ ਕਾਹਨੂੰ ਪੁਰਨੀ ਆ, ਲੈ ਫੜ।
ਨਾ ਨਾ ਮੈਂ ਦਸ ਤੋਂ ਘੱਟ ਨਹੀਂ ਦਿੰਦਾ ਯਾਰ। ਜੇ ਤਾਂ ਦਸ ਤੱਕ ਤੁਹਾਨੂੰ ਪੁੱਛਦੀ ਆ ਤਾਂ ਲੈ ਜਾਓ, ਨਹੀਂ ਤੁਹਾਡੀ ਮਰਜ਼ੀ ਹੈ।
ਉਹ ਕਰ ਲੋ ਹੁਣ ਤਾਂ, ਫਰਕ ਹੈ ਕੁਛ ਨਹੀਂ ਯਾਰ, ਹੁਣ ਕੀ ਭੱਜੋਗੇ?
ਉਹ ਹੁਣ ਕੀ, ਉਹ ਤਾਂ ਸੱਤ ਕਹਿ ਰਿਹਾ, ਉਧਰ ਉਹ ਭੱਜੀ ਜਾਂਦਾ ਕਰ ਲੈ ਤੂੰ ਹੀ ਕਹੀ ਜਾਂਦਾ ਇਹ ਤਾਂ ਦਿੰਦਾ ਨਹੀਂ।
ਨਾ ਨਾ ਹਾਂ, ਉਹ ਤਾਂ ਘੱਟ ਕੇ ਆਇਆ ਮੈਂ ਤਾਂ ਦਸ ਤੇ।
ਹੁਣ ਤਾਂ ਤੁਹਾਡਾ ਨਿਬੇੜਤਾ ਕਿਉਂ ਬਈ ਲੈਣਦਾਰ ਉਹ ਤੇਰੀ ਚੀਜ਼।
ਨੌ ਤੇ ਨਿਬੜਦਾ ਹੁਣ ਤਾਂ ਦੇਖ ਲੋ।
ਹਾਂ ਲੈ ਦੇ ਭਾਈ ਪੈਸੇ ਲੈ, ਚੱਲ ਕਰਤੀ ਚਾਰ ਬੰਦਿਆਂ ਨੇ ਜ਼ੁਬਾਨ, ਲੈ ਨੌ ਹਜ਼ਾਰ ਗਿਣ ਕੇ ਫੜਾ।
ਨਾ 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 ਨਹੀਂ
ਹਾਂ,
ਨੌ ਨੌ ਦਸ ਤੇ ਨਹੀਂ ਉਹ ਕੀ ਫਾਇਦਾ।
ਚੱਲ ਤੇਰੀ ਮਰਜ਼ੀ, ਮੂੰਹ ਮੰਗੇ ਤਾਂ ਉਹ ਨਹੀਂ, ਉਹ ਨਹੀਂ ਪਾਉਂਦਾ ਮੁੰਡਾ, ਨਹੀਂ ਪਾਉਂਦਾ ਮੁੰਡਾ, ਨਹੀਂ ਪਾਉਂਦਾ ਮੁੰਡਾ, ਨਹੀਂ ਪਾਉਂਦਾ।
ਐਂ ਕਰ ਪੰਜ ਸੌ ਹੋਰ ਪਾ ਦੇ। ਓ ਪਾ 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 ਲੈ ਫੜ ਯਾਰ। ਓ ਫੜ ਹੋ ਓ ਹੁੰਦਾ ਯਾਰ ਹੁਣ ਪੰਜ ਸੌ ਨਾਲ ਕੀ ਹੁੰਦਾ? ਉਹ ਨਹੀਂ ਹੁੰਦਾ ਪੰਜ
ਆਇਆ ਕਰੋ, ਲਿਖਾਈ ਲਿਖੂਈ ਤਾਂ ਨਿਮੇੜ
ਉਹ
ਸੌ ਨਾਲ ਕੀ ਹੁੰਦਾ?
ਲੋ, ਲਿਖਾਈ ਤਾਂ ਨਿਮੇੜ ਲੋ,
ਚੱਲ ਐ ਕਰ, ਖੜ ਜਾ, ਖੜ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਐ ਕਰ, ਤੈਨੂੰ ਖਰੇ ਪਰੇ ਨੌ ਦੇ ਦਿੰਦਾ, ਲਿਖਿਆ ਦੋਨੇ ਪਾਸੇ ਨਹੀਂ ਉਹ ਕਰਾ ਦੂੰ ਬਸ।
ਨਾ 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 ਨਾ
ਕਰ ਲੋ ਹੁਣ ਤਾਂ,
ਹੁਣ ਹੁਣ ਵੀ ਕਾਸ਼ਰ
ਸਾਢੇ ਨੌ ਤੋਂ ਆਪਦਾ ਲਿਖਾਈ ਤੂੰ ਆਪਦੀ ਦੇਈਏ, ਮੈਂ ਆਪਦੀ ਦੇਈ, ਸਾਢੇ ਨੌ ਤੇ ਨਿਬੜ ਜਾਣਾ।
ਲੈ ਹੁਣ ਕੋਈ।
ਚੱਲ
ਚੱਲ ਲੈ ਫੜਾਓ, ਫੜਾ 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 ਪੈਸੇ
ਇਹ ਬਾਬੇ ਨੇ ਕਹਿਤਾ ਜੇ ਨਿਬੜਨਾ
ਉਹ ਚੱਲ ਐ ਕਰ,
ਫੜਾ
ਦੇਖ ਲੈ।
ਥੰਮ ਰੁਕੇ ਜਾ, ਰੁਕੇ ਜਾ ਕਰ।
ਫੜਾ।
ਉਹ ਚੱਲ ਐ ਕਰ, ਲਿਖਿਆ ਹੀ ਸਾਢੇ ਨੌ ਦੇ ਦੇ, ਲਿਖਿਆ ਹੀ ਦੋਨੇ ਪਾਸੇ ਨਹੀਂ ਦੇ ਦੂੰਗਾ ਬਸ। ਸੌ ਦੀ ਗੱਲ, ਸੌ ਦੀ ਇਹ ਗੱਲ ਹੈ, ਉਹ ਛੋਟ ਕਰੇਗਾ।
ਨਾ ਨਾ ਬਿਲਕੁਲ ਨਹੀਂ, ਤੂੰ ਆਪਦੀ ਦੇ ਚੱਲ, ਮੈਂ ਆਪਦਾ ਨਿਬੜੂ ਜਿਹੜਾ ਤੇਰੇ ਨਾਲ ਖਰਾ।
ਹੁਣ ਤਾਂ ਦੇ ਦੋ, ਹੁਣ ਤਾਂ ਦੇ ਦੋ, ਸੌ ਦਾ ਫਰਕ ਆ ਹੁਣ
ਨਾ
ਹੁਣ ਸੌ ਦੀ ਫਰਕ
ਤਾਂ।
ਨਾ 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 ਉਹ ਮੈਂ ਘੱਟ ਵੀ ਬਥੇਰਾ ਗਿਆ।
ਹੈ।
ਨਾ
ਤੁਹਾਡਾ ਹੁੰਦਾ ਨਹੀਂ ਹੁਣ।
ਚੱਲ ਲਿਖਾਈ
ਲਿਖਾਈ ਆਪਦੀ ਅੱਡੋ ਅੱਡ ਹੁੰਦੀ ਐ, ਇਹ ਚ ਕੀ ਉਹ ਆ।
ਉਹ ਲੈ ਲੈ, ਸੌ ਦੀ ਫੜ, ਸੌ ਦੀ ਗੱਲ ਹੁੰਦੀ ਹੈ, ਲੈ ਫੜ।
ਨਾ ਨਾ ਲਿਖਾਈ ਆਪਦੀ ਕਰਾਂਗੇ, ਸਾਢੇ ਨੌ ਦੀ ਸੌਦਾ।
ਚਲੋ ਉਹੀ ਛੋਟ ਕਰਦੀ ਸੌ, ਉਹੀ ਗੱਲ।
ਨਾ ਸੌਦਾ ਆਪਦਾ ਆਪਦਾ ਸਾਢੇ ਨੌ ਦਾ ਕਰ ਲੈ ਜੇ ਹੁੰਦਾ ਤੇਥੋਂ।
ਹਾਂ ਸਾਢੇ ਨੌ ਦੇ,
ਸੌ ਦੇ ਰੇ
ਦੋ
ਸਾਢੇ ਨੌ ਸੌ ਰੁਪਈਏ ਨਾਲ ਕੀ ਫਰਕ ਪੈਂਦਾ?
ਤਿੰਨ
ਸੌ ਨਾਲ ਫਰਕ ਨਹੀਂ ਪੈਂਦਾ ਕੋਈ।
ਵਾਹ ਬੱਚੋਂ ਦੇ ਰੇ
ਚਾਰ,
ਲੈ ਵੀ ਸਾਢੇ ਨੌ ਚ ਗੱਲ ਨਿਬੜ ਗਈ।
ਹਜੇ ਖੋਲੀ ਨਾ ਬਈ। ਚਾਰ
ਖੜ ਜਾ, ਖੋਲੀ ਨਾ, ਪੈਸੇ ਗਿਣ ਲੈਣ ਦੇ।
ਕੋਈ ਨਾ ਕੋਈ ਨਾ, ਖੋਲ ਲੈਣ ਦੇ, ਖੋਲ ਲੈਣ ਦੇ, ਕਿੱਧਰ ਲੈ ਕੇ ਜਾਂਦੇ?
ਨਿਬੜ ਗਿਆ, ਨਿਬੜ ਗਿਆ ਹੁਣ ਤਾਂ।
ਉੱਡ ਜਾਣਗੇ ਇੱਥੋਂ, ਇੱਥੇ ਹੀ ਐ।
ਸੱਤ,
ਬਾਅਦ ਸੁਣ ਲਈ ਫੋਨ।
ਇਹ ਤਾਂ ਮੇਰਾ ਵਾਦਾ।
ਕਿੰਨੇ ਹੋ ਗਏ?
ਸੱਤ
ਸੱਤ
ਅੱਠ ਨੌ,
ਨੌ ਸਾਢੇ ਨੌ,
ਖੜੇ ਕਰਾਂ ਪੈਸੇ ਸਾਡੀ ਸਾਡੀ ਤਸੱਲੀ ਕਰ ਲੈ, ਦੁਬਾਰਾ ਤੈਨੂੰ ਦੇਣੇ ਆ।
ਤਸੱਲੀ ਕਰ ਲਓ ਇੱਕ ਵਾਰ, ਤਸੱਲੀ ਕਰ ਲਓ।
ਕਰ ਲੈ ਕਰ ਲੈ ਤਸੱਲੀ ਕਰ ਲੈ।
ਹਾਂ, ਤੇ ਸਾਢੇ ਨੌ ਚ ਨਿਬੜ ਗਈ ਇਹ।
ਹਾਂਜੀ
ਅੜਿਆ ਰਿਹਾ ਬੰਦਾ ਇਹ ਤਾਂ ਮਿਲ ਗਿਆ ਰੇਟ। ਹੈਂ, ਕਿੱਥੋਂ ਤੁਰੇ ਦੀ ਗਈ?
ਮੂਲਾ ਸਿੰਘ ਵਾਲਾ ਭੀਖੀ ਦੇ ਕੋਲ।
ਨਹੀਂ ਨਹੀਂ, ਪੈਸੇ ਕਿੱਥੋਂ ਤੁਰੇ ਦੀਗੇ?
ਪੈਸੇ ਤਾਂ ਅਸੀਂ ਦੋਵਾਂ ਦਾ ਪੱਚੀ ਮੰਗਿਆ ਹੋਇਆ ਸੀ।
ਪੱਚੀ ਕਿੱਥੇ, ਪੈਂਤੀ, ਬੱਤੀ।
ਹਾਂ
ਹੋ ਗਏ ਸਾਡੇ ਨੌ। ਕਰ ਲਓ ਲਿਖਾਈ ਜਾ ਕੇ ਹੁਣ ਆਪ ਆਪਦੀ।
ਨਹੀਂ, ਇੱਕ ਗੱਲ ਆ, ਆਪਾਂ
ਪੰਜ,
ਹਾਂ ਹਾਂ
ਤੁਹਾਨੂੰ ਸਾਰਿਆਂ ਨੂੰ ਕਹਿੰਦੇ ਆ ਬਈ ਉਹੋ ਜਿਹਾ ਮੁੱਲ ਕਰਿਆ ਕਰੋ ਜਿਹੋ ਜਿਹਾ ਸੌਦਾ ਹੋ ਜੇ। ਆਉਣ ਸਰ ਬੱਤੀ ਮੰਗ ਲੈਣੇ, ਪੈਂਤੀ ਮਿਲ ਜਾਂਦੇ ਆ, ਉਹ ਚ
ਹਾਂ,
ਹਾਂ ਹਾਂ ਉਹ ਤਾਂ ਜਾਇਆ ਕਰਾਂ।
ਗਾਹਕ ਨਹੀਂ ਖੜਦਾ ਹੁੰਦਾ।
ਸਹੀ ਗੱਲ, ਫਾਇਦਾ ਨਹੀਂ।
ਮੁੱਲ ਨਾ ਕਰਿਆ ਕਰੋ, ਹਜ਼ਾਰ ਪੰਜ ਸੌ ਦਾ ਫਰਕ ਰਹਿ ਜੇ।
ਉਹ ਆਪਣੀ ਆ ਜਾਂਦੇ ਰਲਿਆ ਲਿਖਿਆ ਉਵੇਂ ਆਉਂਦਾ।
ਹਾਂ, ਆਹ ਦਿਖਾ ਦੇ ਮਾੜਾ ਜਿਹਾ ਬਾਈ ਬੱਕਰੀ ਦਿਖਾਈ ਬਾਈ। ਲੈ ਵੀ ਆਹ ਦੇਖ ਲਓ, ਇਹਦਾ ਸੌਦਾ ਹੋ ਗਿਆ, ਸਾਢੇ ਨੌ ਚ ਨਿਬੜ ਗਿਆ ਇਹ। ਬਾਈ ਦਸ ਤੇ ਅੜਿਆ ਖੜਿਆ ਸੀ। ਮੰਗਿਆ ਕਿੰਨਾ ਦੀ ਪਹਿਲਾਂ ਬਾਈ?
ਪਹਿਲਾਂ ਤਾਂ ਪੰਦਰਾਂ ਮੰਗਿਆ।
ਪੰਦਰਾਂ ਮੰਗੇ ਦੀ ਪਹਿਲੇ, ਪੰਦਰਾਂ ਮੰਗੇ, ਸਾਢੇ ਨੌ ਜਾ ਕੇ ਨਿਬੜ ਗਿਆ। ਕਿਵੇਂ ਲੱਗਿਆ ਸੌਦਾ ਬਾਈ? ਕਮੈਂਟ ਜ਼ਰੂਰ ਕਰ ਦਿਓ। ਲੈ ਜਾ।